ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਧਰਮਕੋਟ ਈਸੇ ਖਾਂ ਰੋਡ ਉੱਤੇ ਦਰਦਨਾਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ 5 ਮਹੀਨੇ ਦੇ ਬੱਚੇ ਸਣੇ ਪਿਓ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਹਾਦਸੇ ਵਾਲੀ ਜਗ੍ਹਾ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਿੰਨਾ ਦਰਦਨਾਕ ਹਾਦਸਾ ਵਾਪਰਿਆ ਅਤੇ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ, ਮੌਕੇ ਉੱਤੇ ਪਹੁੰਚਦੇ ਨੇ ਅਤੇ ਸੜਕ ਉੱਤੇ ਹੀ ਉਹਨਾਂ ਵੱਲੋਂ ਚੀਕ ਚਿਹਾੜਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਦਰਅਸਲ ਜਾਣਕਾਰੀ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨੂਰਪੁਰ ਹਕੀਮਾ ਤੋਂ ਇਹ ਪਰਿਵਾਰ ਘਰ ਨੂੰ ਵਾਪਸ ਜਾ ਰਿਹਾ ਹੁੰਦਾ ਹੈ ਅਤੇ ਜਿਵੇਂ ਹੀ ਪੁਲ ਦੇ ਕੋਲ ਪਹੁੰਚਦਾ ਹੈ ਤਾਂ ਅਣਪਛਾਤੇ ਵਾਹਨ ਵੱਲੋਂ ਇਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਜਿਸ ਦੇ ਵਿੱਚ 5 ਮਹੀਨੇ ਦੇ ਬੱਚੇ ਸਣੇ ਪਿਓ ਮਾਣਕ ਦੀ ਮੌਤ ਹੋ ਜਾਂਦੀ ਹੈ। ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੀ ਹੈ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਹੈ। ਤਾਂ ਮੌਕੇ ਉੱਤੇ ਸੇਵਾ ਸੁਸਾਇਟੀ ਵਾਲੇ ਪਹੁੰਚਦੇ ਨੇ, ਉਹਨਾਂ ਵੱਲੋਂ ਆਪਣੀ ਐਂਬੂਲੈਂਸ ਰਾਹੀਂ ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ 5 ਮਹੀਨੇ ਦੇ ਬੱਚੇ ਸਣੇ ਪਿਓ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਤੇ ਪਤਨੀ ਦਾ ਇਲਾਜ ਚੱਲ ਰਿਹਾ ਹੈ। ਤਾਂ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਘਰਾਂ ਦੇ ਦੋ ਚਿਰਾਗ ਜਿਹੜੇ ਨੇ ਬੁਝ ਚੁੱਕੇ ਨੇ ਅਤੇ ਪਰਿਵਾਰ ਵੱਲੋਂ ਸੜਕ ਉੱਤੇ ਹੀ ਜਿਹੜਾ ਹੈ ਪਿੱਟ ਸਿਆਪਾ ਆਪਣਾ ਸ਼ੁਰੂ ਕਰ ਦਿੱਤਾ ਜਾਇਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਹੋਰ ਕੀ ਕੁਝ ਬਿਆਨ ਕੀਤਾ ਜਾ ਰਿਹਾ ਹੈ, ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸਮਾਜ ਸੇਵਾ ਸੁਸਾਇਟੀ ਨੰਬਰ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਵੀ ਧਰਮਕੋਟ ਤੋਂ ਕੋਟ ਸਿੰਘਾ ਰੋਡ ਤੇ ਐਕਸੀਡੈਂਟ ਹੋਇਆ, ਵੀ ਅਸੀਂ ਸਾਡੇ ਸੇਵਾਦਾਰ ਮੌਕੇ ਤੇ ਜਾ ਕੇ ਪੇਸ਼ੈਂਟ ਨੂੰ ਸਿਵਲ ਹਸਪਤਾਲ ਮੋਗੇ ਵਿੱਚ ਲੈ ਕੇ ਆਏ ਤੇ ਇੱਥੇ ਅਫਸਰ ਯਾਨੀ ਕਿ ਮੁੱਖ ਅਫਸਰ ਨੇ ਜੋ ਵੀ ਆ, ਠੀਕ ਹੈ ਜੀ, ਉਹਨਾਂ ਨੇ ਡੈੱਡ ਘੋਸ਼ਿਤ ਕਰ ਦਿੱਤਾ। ਹੁਣ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨਾਲ ਸੀਗੇ ਤੇ ਜਿਹੜੀ ਡੈੱਡ ਬੋਡੀ ਹੈ ਜੀ, ਉਹ ਅਸੀਂ ਮੋਰਚਰੀ ਘਰ ਵਿੱਚ ਰੱਖ ਦਿੱਤੀ ਹੈ। ਨਾਲ ਇੱਕ ਛੋਟਾ ਬੱਚਾ ਵੀ ਸੀਗਾ ਜੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ। ਤੇ ਬੱਚੇ ਦੀ ਉਮਰ ਦੀ ਗੱਲ ਕੀਤੀ ਜਾਵੇ, ਬੱਚੇ ਦੀ ਉਮਰ
ਅਸੀਂ ਰਹਿਣ ਵਾਲੇ ਮੌਜਗੜ੍ਹ ਦੇ ਹਾਂ ਜੀ। ਐਕਸੀਡੈਂਟ ਹੋਇਆ ਜੀ ਧਰਮਕੋਟ ਰੋਡ 'ਤੇ। ਮੈਂ ਉਹਨਾਂ ਦਾ ਭਰਾ ਵਾਂ ਜੀ। ਮੇਰੇ ਵੱਡੇ ਭਰਾ ਦਾ ਐਕਸੀਡੈਂਟ ਹੋਇਆ ਵਾ ਅਤੇ ਮੌਕੇ 'ਤੇ ਹੀ ਡੈੱਥ ਹੋ ਗਈ। ਇੱਕ ਬੱਚਾ ਸੀ ਨਾਲ 5 ਮਹੀਨਿਆਂ ਦਾ, ਉਹਨਾਂ ਮਾਣਕ ਦੀ ਉਮਰ 27 ਸਾਲ ਸੀਗੀ। ਅਣਪਛਾਤਾ ਕੋਈ ਟਰੱਕ ਸੀਗਾ, ਟਰੱਕ ਟਰੁੱਕ ਦੀ ਟੱਕਰ ਵੱਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਫੋਨ ਆਇਆ, ਫੋਨ 'ਤੇ ਪਤਾ ਲੱਗਾ।
ਇਹ ਕਿੱਥੋਂ ਆ ਰਹੇ ਸੀਗੇ?
ਇਹ ਇੱਧਰੋਂ ਨੂਰਪੁਰ ਵਾਲੇ ਸਾਈਡ ਤੋਂ ਆ ਰਹੇ।
ਕੌਣ ਕੌਣ ਸੀ ਮੋਟਰਸਾਈਕਲ 'ਤੇ?
ਮੋਟਰਸਾਈਕਲ 'ਤੇ ਚਾਰ ਜਣੇ ਸੀਗੇ। ਇੱਕ ਉਹਨਾਂ ਦੀ ਵਾਈਫ ਸੀ, ਇੱਕ ਮਾਨਕ ਸਿੰਘ ਸੀ, ਇੱਕ ਉਹਨਾਂ ਦਾ ਬੱਚਾ ਸੀ, ਇੱਕ ਹੋਰ ਸੀ ਮੁੰਡਾ ਨਾਲ।
ਉਹਨਾਂ ਦੀ ਹਾਲਤ ਕਿਵੇਂ ਹੈ?
ਉਹ ਬਿਲਕੁਲ ਸਹੀ ਹੈ।
ਦੋ ਜਣੇ ਦੀ ਮੌਤ ਹੋਈ, ਪਿਓ ਪੁੱਤ ਦੀ?
ਹਾਂਜੀ।
ਕੋਈ ਪਤਾ ਨਹੀਂ ਲੱਗਿਆ ਵੀ ਕਿਹਦੇ ਨਾਲ ਐਕਸੀਡੈਂਟ ਹੋਇਆ?
ਨਾ, ਪਤਾ ਨਹੀਂ ਲੱਗਾ, ਪਤਾ ਹੀ ਨਹੀਂ, ਕੋਲ ਹੀ ਨਹੀਂ ਸੀ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ।